ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਅਸੀਂ ਸ਼ਬਦ ਦੀ ਵਿਚਾਰ ਜਿਹੜੀ ਕਰਨੀ ਹੈ, ਉਹ ਹੈ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਵਿੱਚੋਂ। ਆਓ ਬੜੇ ਪਿਆਰ ਦੇ ਨਾਲ ਸਮਝਣ ਦਾ ਯਤਨ ਕਰਨਾ ਮਿਲ ਕੇ। ਮਹਿਲਾ ਪੰਜਵਾਂ, ਯਾਨੀ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਇਹ ਰਚਨਾ ਹੈ। ਸ਼ਬਦ ਜਿਹੜਾ ਹੈ ਉਸ ਤਰ੍ਹਾਂ ਹੈ ਜੀ: ਮਨਮੁਖਾ ਕੇਰੀ ਦੋਸਤੀ, ਮਾਇਆ ਕਾ ਸੰਬੰਧ। ਜੇ ਅਸੀਂ ਗੱਲ ਕੀਤੀ ਹੈ ਇੱਥੇ, ਹੁਣ ਸ਼ੁਰੂਆਤ ਜਿਹੜੀ ਹੋ ਰਹੀ ਹੈ, ਸ਼ਬਦ ਆਇਆ ਹੈ ਮਨਮੁਖ। ਤੇ ਮਨਮੁਖ ਜਿਹੜਾ ਹੈ, ਬਾਣੀ ਕਿਹਨੂੰ ਕਹਿੰਦੀ ਹੈ ਮਨਮੁਖ? ਉਹ ਪਰਸਨ, ਉਹ ਮਨੁੱਖ, ਉਹ ਵਿਅਕਤੀ ਜਿਹੜਾ ਕਹਿ ਸਕਦੇ ਹਾਂ ਸਿਰਫ ਤੇ ਸਿਰਫ ਆਪਣੇ ਮਨ ਦੀ ਸੁਣਦਾ ਹੈ, ਉਹਨੂੰ ਗੁਰ ਸ਼ਬਦ, ਗੁਰੂ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਇੱਕ ਕਿਸਮ ਦਾ ਆਪਾਂ ਕਹਿ ਸਕਦੇ ਹਾਂ ਜਿਹੜਾ ਗੁਰਮੁਖ ਜਿਹੜਾ ਹੈ, ਉਸ ਤੋਂ ਜਿਹੜਾ ਕਹਿ ਸਕਦੇ ਹਾਂ ਇਹ ਅਪੋਜ਼ਿਟ ਹੈ ਬਿਲਕੁਲ। ਜੋ ਗੁਰਮੁਖ ਹਮੇਸ਼ਾ ਗੁਰੂ ਵੱਲ ਮੁਖ ਰੱਖ ਕੇ, ਗੁਰੂ ਦੀ ਸੁਣ ਕੇ ਗੁਰੂ ਨੂੰ ਆਗੂ ਬਣਾਉਂਦਾ ਹੈ, ਤੇ ਜਿਹੜਾ ਮਨਮੁਖ ਹੈ ਉਹ ਸਿਰਫ ਆਪਣੇ ਆਪ ਨੂੰ ਹੀ, ਆਪਣੇ ਹੰਕਾਰ ਨੂੰ ਹੀ ਜਿੰਦਾ ਹੈ ਤੇ ਉਹ ਗੁਰੂ ਨੂੰ ਕੁਝ ਨਹੀਂ ਸਮਝਦਾ। ਉਹ ਹੋ ਗਿਆ ਮਨਮੁਖ। ਕਹਿ ਸਕਦੇ ਹਾਂ ਕਿ ਇਹ ਬਿਲਕੁਲ ਗੁਰਮੁਖ ਦੀ ਉਲਟ, ਗੁਰਮੁਖ ਤੋਂ ਉਲਟ ਸ਼ਖਸੀਅਤ ਹੈ ਮਨਮੁਖ। ਤੇ ਅਜਿਹੇ ਜਿਹੜੇ ਮਨੁੱਖ ਹਨ, ਮਨਮੁਖਾ ਕੇਰੀ ਦੋਸਤੀ, ਅਜਿਹੇ ਮਨੁੱਖਾਂ ਦੇ ਨਾਲ ਜਿਹੜੀ ਦੋਸਤੀ ਜਿਹੜੀ ਹੁੰਦੀ ਹੈ ਉਹ ਕੀ ਹੈ ਜੀ? ਸਿਰਫ ਤੇ ਸਿਰਫ ਮਾਇਆ ਕਾ ਸੰਬੰਧ। ਕਹਿਣ ਤੋਂ ਭਾਵ ਹੈ ਸਿਰਫ ਤੇ ਸਿਰਫ ਪਦਾਰਥਵਾਦੀ ਉਹਨਾਂ ਦੀ ਦੋਸਤੀ ਹੁੰਦੀ ਹੈ, ਸਿਰਫ ਤੇ ਸਿਰਫ ਮਾਇਆ ਦੇ ਨਾਲ ਹੀ ਸੰਬੰਧ ਹੁੰਦਾ ਹੈ। ਕਹਿਣ ਤੋਂ ਭਾਵ ਹੈ ਉਹ ਜਿਹੜੇ ਹਨ ਅਸਲ ਵਿੱਚ ਸਾਡੇ ਅੰਦਰੋਂ ਦੀ ਕਹਿ ਸਕਦੇ ਹਾਂ ਕਿ ਦੋਸਤ ਨਹੀਂ ਹੁੰਦੇ, ਸਿਰਫ ਇੱਕ ਵਿਖਾਵਾ ਮਾਤਰ ਕਰਦੇ ਹਨ। ਸਿਰਫ ਤੇ ਸਿਰਫ ਉਹਨਾਂ ਦਾ ਕੀ ਹੁੰਦਾ ਜੀ, ਬਾਹਰੋਂ ਬਾਹਰ ਸਿਰਫ ਦਿਖਾਵਾ ਕਰਨਾ। ਤੇ ਮਕਸਦ ਕੀ ਹੈ ਜੀ? ਹਾਂਜੀ, ਇਸ ਤੋਂ ਆਪਾਂ ਕਿਸ ਤਰੀਕੇ ਨਾਲ ਲਾਭ ਲੈ ਸਕਦੇ ਹਾਂ। ਜਿਸ ਨਾਲ ਵੀ ਉਹ ਦੋਸਤੀ ਕਰਦੇ ਨੇ, ਕੋਸ਼ਿਸ਼ ਕਰਦੇ ਨੇ ਕਿ ਇਹਦਾ ਮੈਂ ਕਿਵੇਂ ਫਾਇਦਾ ਚੱਕ ਸਕਦਾ ਆਪਣੀ ਮਨਮਤ ਦੇ ਅਨੁਸਾਰ। ਸਿਰਫ ਤੇ ਸਿਰਫ ਮਾਇਆ ਕਹਿ ਸਕਦੇ ਹਾਂ ਉਹਨਾਂ ਲਈ ਮਾਇਨੇ ਰੱਖਦੀ ਹੈ। ਦੋਸਤੀ ਸਿਰਫ ਇੱਕ ਨਾਮ ਦੀ ਰਹਿ ਜਾਂਦੀ। ਸਿਰਫ ਅਸਲ ਉਹਨਾਂ ਦਾ ਜਿਹੜਾ ਸੰਬੰਧ ਹੈ ਉਹ ਮਾਇਆ ਦੇ ਨਾਲ ਹੁੰਦਾ ਹੈ, ਨਾ ਕਿ ਮਨੁੱਖ ਦੇ ਨਾਲ। ਫਿਰ ਵੇਖਦਿਆਂ ਹੀ ਭੱਜ ਜਾਣ, ਅਗਲੀ ਤੁਕ 'ਚ ਕਹਿ ਰਹੇ ਨੇ, ਵੇਖਦਿਆਂ ਹੀ ਭੱਜ ਜਾਣ, ਕਦੇ ਨਾ ਪਾਇਨ ਬੰਦ। ਬੜੀ ਪਿਆਰੀ ਗੱਲ ਕੀਤੀ ਕਿ ਜਦ ਕਦੀ ਉਹ ਵੇਖਦੇ ਨੇ ਨਾ ਕਿ ਬਈ ਹੁਣ ਇਹ ਤੇ ਬੰਦਾ ਖਾਲੀ ਹੋ ਗਿਆ। ਅਸੀਂ ਆਪਣੇ ਦੀ ਗੱਲ ਲਈਏ ਬਈ ਸਾਡਾ ਕੋਈ ਅਜਿਹਾ ਅਗਰ ਮਿੱਤਰ ਬੇਲੀ ਜਿਹੜਾ ਮਨਮੁਖ ਹੈ ਨਾ, ਜਾਂ ਰਿਸ਼ਤੇਦਾਰ ਵੀ ਇਸ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਸਗਾ ਸੰਬੰਧੀ ਕਹਿ ਸਕਦੇ ਹਾਂ, ਸਿਰਫ ਉਹ ਨਾਮ ਮਾਤਰ ਆ। ਜਦ ਦਿਨ ਉਹਨੂੰ ਲੱਗਿਆ ਵੀ ਇਹ ਤੇ ਹੁਣ ਕੱਖ ਦਾ ਰਿਹਾ ਨਹੀਂ, ਮੇਰੇ ਕੋਈ ਕੰਮ ਦਾ ਰਿਹਾ ਨਹੀਂ, ਕਹਿਣ ਤੋਂ ਭਾਵ ਮੈਂ ਹੁਣ ਕੋਈ ਇਹਦਾ ਫਾਇਦਾ ਚੱਕ ਨਹੀਂ ਸਕਦਾ, ਇਸ ਤੋਂ ਮੈਨੂੰ ਹੁਣ ਦੋ ਪੈਸੇ ਨਹੀਂ ਮਿਲਣੇ ਜਾਂ ਕੋਈ ਮੇਰੇ ਕੋਈ ਮਨੋਰਥ ਪੂਰਾ ਨਹੀਂ ਹੋਣਾ, ਤੇ ਬਸ ਫਿਰ ਕੀ ਹੈ ਜੀ, ਵੇਖਦਿਆਂ ਹੀ ਭੱਜ ਜਾਣ। ਫਿਰ ਉਹ ਰਿਸ਼ਤਾ ਤੋੜਦੇ ਹੋਏ, ਉਹ ਦੋਸਤੀ ਤੋੜਦੇ ਹੋਏ ਦੇਰ ਨਹੀਂ ਲਾਉਂਦੇ, ਕਿਉਂਕਿ ਉਹ ਤੇ ਸਿਰਫ ਇੱਕ ਵਿਖਾਵਾ ਮਾਤਰ ਜੁੜੇ ਸੀ ਕਿ ਹਾਂ ਵੀ ਜਦ ਤੱਕ ਸਾਡੇ ਤੋਂ ਕੁਝ ਮਿਲ ਰਿਹਾ ਸੀਗਾ। ਜਿਸ ਦਿਨ ਸਮਝ ਆ ਗਈ ਇਹ ਤੇ ਹੁਣ ਕੰਗਾਲ ਆ, ਐਸਾ ਤੇ ਆਪ ਕੁਝ ਪੱਲੇ ਨਹੀਂ, ਇਹ ਸਾਡੇ ਕੋਲ ਨਾ ਮੰਗ ਲਏ ਦੋ ਦਮੜੇ, ਤੇ ਵੇਖਦਿਆਂ ਹੀ ਭੱਜ ਜਾਣ। ਫਿਰ ਵੇਖਦੇ ਭੱਜ ਜਾਣ, ਕਦੇ ਨਾ ਪਾਇਨ ਬੰਦ। ਫਿਰ ਕਦੇ ਦੁਬਾਰਾ ਉਹ ਮੁੜ ਕੇ ਸੋਚਦੇ ਵੀ ਨਹੀਂ ਵੀ ਸਾਡੇ ਨਾਲ ਦੋਸਤੀ ਰੱਖਣੀ। ਫਿਰ ਤੇ ਬਸ ਜੀ ਪਹਿਚਾਣਨਗੇ ਵੀ ਨਹੀਂ, ਉਦੋਂ ਵੀ ਫਿਰ ਜਿਹੜਾ ਹੈ ਉਹ ਮੂੰਹ ਫੇਰ ਸਕਦੇ ਹਨ। ਹੋ ਸਕਦਾ ਕਦੇ ਸਾਹਮਣੇ ਆਉਣ ਤੇ ਤਾਂ ਵੀ ਜਿਹੜਾ ਹੈ ਮੂੰਹ ਫੇਰ ਲੈਣਗੇ, ਵੇਖਦੇ ਹੀ ਭੱਜ ਜਾਣ, ਹੈ ਨਾ। ਭਾਵ ਅਰਥ ਆਪਾਂ ਲੈ ਰਹੇ ਹਾਂ ਨੂੰ। ਕਦੇ ਨਾ ਪਾਇਨ ਬੰਦ, ਤੇ ਕਦੇ ਵੀ ਜਿਹੜੀ ਹੈ ਉਹ ਦੋਸਤੀ ਰਿਸ਼ਤੇਦਾਰੀ ਨਹੀਂ ਨਿਭਾਉਂਦੇ, ਜਦੋਂ ਉਹਨਾਂ ਨੂੰ ਸਮਝ ਆ ਜਾਂਦੀ ਵੀ ਇਸ ਦੇ ਪੱਲੇ ਹੁਣ ਕੱਖ ਹੈ ਨਹੀਂ, ਹੈ ਨਾ। ਤੇ ਜਿੱਚਰ ਪੈਨਨ ਖਾਵਨੇ, ਤੇ ਜਿੱਥੇ, ਜਿੱਚਰ ਹੋ ਗਿਆ ਜਿੱਥੇ, ਜਿੱਥੇ ਉਹਨਾਂ ਨੂੰ ਇੱਦਾਂ ਕੋਈ ਮੌਕਾ ਮਿਲਦਾ, ਭਾਵ ਕੋਈ ਪਹਿਨਣ ਨੂੰ ਦੇ ਰਿਹਾ, ਕੋਈ ਖਾਣ ਨੂੰ ਮਿਲ ਰਿਹਾ, ਭਾਵ ਇੱਜ਼ਤ ਮਾਨ ਪੂਰਾ ਹੋ ਰਿਹਾ ਹੈ ਨਾ, ਜਿੱਥੇ ਉਹ ਕਹਿ ਲਓ ਕਿ ਫਾਇਦਾ ਚੱਕ ਸਕਦੇ ਹਨ, ਆਪਾਂ ਆਪਾਂ ਆਮ ਅਗਰ ਭਾਸ਼ਾ ਵਿੱਚ ਗੱਲ ਕਰੀਏ, ਤੇ ਤਿੱਚਰ ਰੱਖਣ ਗੰਢ, ਗੰਢ ਭਾਵ ਦੋਸਤੀ ਹੈ ਨਾ, ਉੱਥੇ ਮਤਲਬ ਬੰਨ ਕੇ ਗੰਢ, ਜਿਵੇਂ ਕਹਿੰਦੇ ਨਾ ਆਪਾਂ ਗੰਢ, ਗੰਢ ਕੀ ਹੈ, ਇੱਕ ਦੋਸਤੀ ਹੈ, ਇੱਦਾਂ ਮੇਰੀ ਗੰਢ ਹੈ ਨਾ, ਅਸੀਂ ਆਪਣਾ। ਤੇ ਹੁਣ ਉੱਧਰ ਕੀ ਹੈ ਜੀ, ਉਹ ਦੋਸਤੀ ਕਿਹਦੇ ਨਾਲ ਨਿਭਾ ਰਹੇ ਨੇ, ਜਿੱਥੇ ਉਹਨਾਂ ਨੂੰ ਕੁਛ ਪਹਿਨਣ ਨੂੰ, ਖਾਣ ਨੂੰ, ਭਾਵ ਅਰਥ ਯਾਨੀ ਕਿ ਪਦਾਰਥ ਮਿਲ ਰਹੇ ਹਨ, ਜੋ ਉਹ ਚਾਹੁੰਦੇ ਹਨ, ਉਹ ਜਿੱਥੇ ਉਹ ਫਾਇਦਾ ਚੱਕਣਾ ਚਾਹ ਰਹੇ ਹਨ, ਅਗਰ ਉਹਨਾਂ ਦੀ ਉਹ ਇੱਛਾਵਾਂ ਪੂਰੀਆਂ ਹੋ ਰਹੀਆਂ ਹਨ, ਤੇ ਉੱਥੇ ਬੜੀ ਉਹ ਦੋਸਤੀ ਨਿਭਾ ਕੇ ਖੁਸ਼ ਹਨ। ਹਾਂਜੀ, ਇਹ ਇੱਥੇ ਤੇ ਆਪਾਂ ਦੋਸਤੀ ਰੱਖਣੀ, ਉੱਥੇ ਦਿਖਾਵਾ ਕਰ ਕਰਕੇ ਅੱਗੇ ਵੱਧ ਵੱਧ ਕੇ ਉੱਥੇ ਦੋਸਤੀਆਂ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਠੀਕ ਹੈ ਜੀ। ਤੇ ਜਿਤ ਦਿਨ ਕਿਛ ਨਾ ਹੋਵੇ, ਜਦੋਂ ਪਤਾ ਲੱਗ ਜਾਂਦਾ ਬਈ ਹੁਣ ਕੁਛ ਨਹੀਂ ਹੈ, ਹੁਣ ਇਸ ਦੇ ਪੱਲੇ ਕੁਛ ਨਹੀਂ ਹੈ, ਇਸ ਬੰਦੇ ਦੇ ਵਿੱਚ ਕੁਝ ਨਹੀਂ ਹੈ, ਤਿਤ ਦਿਨ ਬੋਲਣ ਗੰਧ। ਦੇਖੋ ਜਦ ਤੱਕ ਤੇ ਕੁਛ ਸੀਗਾ ਤਦ ਤੱਕ ਹੀ ਸੀਗਾ ਜੀ, ਜਿੱਚਰ ਪਹਿਨਣ ਖਾਵਨੇ ਤਿੱਚਰ ਰੱਖਣ ਗੰਢ, ਤਾਂ ਤੇ ਬੜੇ ਮੇਲ ਮਿਲਾਪ, ਬੜਾ ਅੱਗੇ ਵੱਧ ਵੱਧ ਕੇ ਰਿਸ਼ਤੇਦਾਰੀਆਂ ਨਿਭਾਉਣ ਦੀ, ਦੋਸਤੀ ਨਿਭਾਉਣ ਦੀ ਕੋਸ਼ਿਸ਼ ਕਰਦੇ ਸੀਗੇ। ਪਰ ਜਿਸ ਦਿਨ ਕੀ ਹੋਇਆ ਜੀ, ਜਿਤ ਦਿਨ ਕਿਛ ਨਾ ਹੋਵੇ, ਜਦੋਂ ਪਤਾ ਲੱਗੇ ਵੀ ਹੁਣ ਪੱਲੇ ਕੱਖ ਨਹੀਂ, ਤੇ ਫਿਰ ਉਹਨਾਂ ਨੇ ਜੋ ਸਾਡੇ ਆਪਣਾ ਦਿਖਾਵੇ ਮਾਤਰ ਬੜਾ ਮਿੱਠ ਬੋਲੜਾ ਬਣਦੇ ਸੀਗੇ, ਸਾਡੇ ਨਾਲ ਬੜੀ ਚੰਗੀ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਗੱਲ ਕਰਦੇ ਸਨ, ਤੇ ਅੱਜ ਹੀ ਉਹ ਕੀ ਹੋ ਗਿਆ ਜੀ, ਤਿਤ ਦਿਨ ਬੋਲਣ ਗੰਧ, ਉਹ ਤੇ ਹੁਣ ਸਾਡੇ ਕਹਿ ਸਕਦੇ ਹਾਂ ਕਿ ਆਪਣੇ ਫਿੱਕੇ ਬੋਲ ਜਿਹੜੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਆਮ ਭਾਸ਼ਾ ਵਿੱਚ ਗਾਲੀਆਂ ਕੱਢਣੀਆਂ, ਗਾਲਾਂ ਕੱਢਣ ਵਿੱਚ ਵੀ ਉਹ ਹੁਣ ਝਿਜਕਦੇ ਨਹੀਂ ਹਨ, ਉਹਨਾਂ ਨੂੰ ਝਿਜਕ ਨਹੀਂ ਆ ਰਹੀ, ਉਹ ਗਾਲਾਂ ਕੱਢਣ ਨੂੰ ਵੀ ਹੁਣ ਤਿਆਰ ਹੋ ਚੁੱਕੇ ਹਨ। ਤੇ ਐ ਐਸੀ ਨੌਬਤ ਵੀ ਆ ਜਾਂਦੀ ਹੈ ਜਦ ਸਾਡੇ ਕੋਲ ਕੁਝ ਪੱਲੇ ਨਹੀਂ, ਤੇ ਆਪਾਂ ਆਮ ਵੀ ਵਿਚਰਦੇ ਹੋਏ ਦੇਖਿਆ ਇਸ ਦੁਨੀਆ ਦਾ ਜਿਹੜਾ ਰਿਵਾਜ ਆ, ਤੇ ਜ਼ਿਆਦਾਤਰ ਜੋ ਸਾਨੂੰ ਅਜਿਹੀ ਹੀ ਦੋਸਤੀ ਦਾ ਸਾਹਮਣਾ ਸਾਨੂੰ ਆਮ ਜ਼ਿੰਦਗੀ 'ਚ ਕਰਨਾ ਪੈਂਦਾ ਹੈ। ਤੇ ਜੋ ਬਾਣੀ ਸਾਨੂੰ ਪਹਿਲਾਂ ਹੀ ਜਿਹੜੀ ਹੈ ਬੜੇ ਪਿਆਰ ਦੇ ਨਾਲ ਸਾਨੂੰ ਆਪਣੀ ਗੋਦ 'ਚ ਬਿਠਾ ਕੇ ਇਹ ਚੀਜ਼ਾਂ ਨੂੰ ਸਮਝਾ ਰਹੀ ਹੈ ਕਿ ਇਹੀ ਦੁਨੀਆ ਦੀ ਸੱਚਾਈ ਹੈ, ਜਦ ਤੱਕ ਤੇਰੇ ਪੱਲੇ ਕੁਝ ਹੈ ਤੇ ਉਦੋਂ ਦੇਖ ਤੈਨੂੰ ਕਿਸ ਹਿਸਾਬ ਨਾਲ ਤੈਨੂੰ ਟਰੀਟ ਕਰਦੇ ਹਨ, ਤੇਰਾ ਮਾਨ ਸਨਮਾਨ ਕਰਦੇ। ਜਿਸ ਦਿਨ ਤੂੰ ਖਾਲੀ ਹੈ, ਉਸ ਦਿਨ ਬਸ ਇਹੀ ਡਰ ਹੁੰਦਾ ਕਿ ਸਾਡੇ ਕੋਲ ਕੁਛ ਮੰਗ ਨਾ ਲਏ, ਉਸ ਦਿਨ ਤੇ ਦੂਰੋਂ ਹੀ ਭੱਜ ਜਾਂਦੇ ਹਨ। ਤੇ ਤਿਤ ਦਿਨ ਬੋਲਣ ਗੰਦ, ਉਹ ਇੱਥੇ ਤੱਕ ਕਿ ਗਾਲਾਂ ਕੱਢਣ ਨੂੰ ਵੀ ਸੰਕੋਚ ਨਹੀਂ ਕਰਦੇ ਉਹ ਲੋਕ, ਫਿੱਕਾ ਬੋਲਣ ਨੂੰ ਵੀ ਸੰਕੋਚ ਨਹੀਂ ਕਰਦੇ, ਮਾੜਾ ਬੋਲ ਦਿੰਦੇ ਹਨ, ਕਿਉਂਕਿ ਉਹ ਕੌਣ ਨੇ? ਮਨਮੁਖ ਹਨ। ਮਨਮੁੱਖਾਂ ਦੀ ਗੱਲ ਚੱਲ ਰਹੀ ਹੈ ਤੇ ਉਹਨਾਂ ਨੂੰ ਗੁਰੂ ਦੀ ਕੋਈ ਭੈ ਭਾਵਨਾ ਨਹੀਂ ਹੁੰਦੀ। ਤੇ ਕੂੜਾ ਗੰਢ ਨਾ ਚੱਲਈ, ਕਿਉਂਕਿ ਜਿਹੜਾ ਝੂਠ ਹੈ, ਕੂੜਾ ਭਾਵ ਝੂਠ ਤੇ ਗੰਢ ਹੋ ਗਿਆ ਦੋਸਤੀ, ਭਾਵ ਅਰਥ ਆਪਾਂ ਲੈ ਰਹੇ ਹਾਂ। ਤੇ ਅਜਿਹੀ ਜਿਹੜੀ ਝੂਠੀ ਦੋਸਤੀ ਹੈ ਨਾ, ਇਹ ਚੱਲਦੀ ਨਹੀਂ, ਸੱਚਾਈ ਇਹੀ ਹੈ, ਇਹ ਜ਼ਿਆਦਾ ਦੇਰ ਨਿਭਦੀ ਵੀ ਨਹੀਂ ਹੈ। ਕਿੱਥੋਂ ਕਿੱਥੇ ਸੱਚ ਜਿਹੜਾ ਉਹ ਸਾਹਮਣੇ ਆ ਜਾਂਦਾ ਹੈ। ਕਿਵੇਂ ਅੱਗੇ ਮਿਸਾਲ ਦਿੰਦੇ ਨੇ, ਚਿੱਕੜ ਪੱਥਰ ਬੰਦ, ਜਿਵੇਂ ਚਿੱਕੜ ਭਰਿਆ ਪੱਥਰ ਹੋਏ ਨਾ, ਉਹਨਾਂ ਨੂੰ ਆਪਾਂ ਅਗਰ ਜੋੜਨ ਦੀ ਕੋਸ਼ਿਸ਼ ਕਰੀਏ ਤੇ ਜੋੜ ਨਹੀਂ ਸਕਿਆ, ਜੋੜਿਆ ਨਹੀਂ ਜਾ ਸਕਦਾ। ਇਸੇ ਤਰੀਕੇ ਨਾਲ ਇਹ ਅਜਿਹੇ ਮਨੁੱਖ ਹੁੰਦੇ ਹਨ, ਅਜਿਹਾ ਕਹਿ ਸਕਦੇ ਹਾਂ ਸਾਡਾ ਸੰਬੰਧ ਹੁੰਦਾ ਜਾਂ ਦੋਸਤੀ ਹੁੰਦੀ ਹੈ ਅਜਿਹੇ ਮਨੁੱਖਾਂ ਨਾਲ ਜੋ ਨਹੀਂ ਨਿਭ ਸਕਦੀ। ਜਿਵੇਂ ਇੱਕ ਚਿੱਕੜ ਭਰੇ ਪੱਥਰ ਜਿਹੜੇ ਨੇ, ਉਹਨਾਂ ਨੂੰ ਆਪਾਂ ਆਪਸ ਵਿੱਚ ਨਹੀਂ ਜੋੜ ਸਕਦੇ, ਉਹ ਤਿਲਕ ਕੇ ਫਿਰ ਅਲੱਗ ਹੋ ਜਾਣਗੇ, ਹੈ ਨਾ, ਇਸੇ ਤਰੀਕੇ ਦੇ ਨਾਲ। ਤੇ ਝੂਠੈ ਮੋਹ ਲਪਟਾਇਆ, ਇਹ ਕੀ ਸੀਗਾ ਜੀ? ਕਾਰਨ ਕੀ ਹੈ ਜੀ? ਅੱਗੇ ਤਾਂ ਬੜੇ ਪਿਆਰ ਨਾਲ ਖੋਲਦੇ ਨੇ ਕਿ ਕਿਉਂਕਿ ਸਿਰਫ ਤੇ ਸਿਰਫ ਝੂਠੇ ਮੋਹ ਦੇ ਨਾਲ ਹੀ ਲਪਟਾਇਆ ਹੋਇਆ ਹੈ। ਤੇ ਹੋ ਹੋ ਕਰਤ ਬਿਹੰਦ, ਤੇ ਸਿਰਫ ਹੋ ਹੋ ਭਾਵ, ਹੋ ਹੋ ਕਰਤ ਭਾਵ ਅਹੰਕਾਰ ਕਰਦੇ ਕਰਦੇ ਹੀ, ਹੋ ਹੋ ਕਰਤ ਅਹੰਕਾਰ ਕਰਦੇ ਕਰਦੇ ਹੀ, ਬਿਹੰਦ, ਬਿਹੰਦ ਭਾਵ ਕਿ ਜਿਹੜੀ ਜ਼ਿੰਦਗੀ ਹੈ ਉਹ ਬਤੀਤ ਕਰੀ ਜਾ ਰਹੇ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ, ਸਿਰਫ ਆਪਣੇ ਅਹੰਕਾਰ ਵਿੱਚ ਹੀ ਜੀ ਜ਼ਿੰਦਗੀ ਬਤੀਤ ਕਰ ਰਹੇ ਨੇ। ਝੂਠੇ ਮੋਹ ਲਪਟਾਇਆ, ਬਸ ਇੱਕ ਝੂਠੇ ਮੋਹ ਵਿੱਚ, ਹੈ ਨਾ, ਸੱਚ ਨਹੀਂ ਪਤਾ ਹੈ ਕਿ ਨਾਲ ਕੁਛ ਨਹੀਂ ਜਾਣਾ, ਹੈ ਨਾ। ਮਨ ਜਾਣਤ ਸਭ ਬਾਤ ਜਾਣਤ ਔਗੁਣ ਕਰੇ, ਪਤਾ ਸਭ ਕੁਝ ਹੀ ਹੈ ਕਿ ਕੁਛ ਨਹੀਂ ਹੈ ਜੀ, ਕੁਛ ਨਹੀਂ ਹੈ, ਦੂਜਿਆਂ ਨੂੰ ਸਮਝਾਈ ਜਾਂਦੇ ਹਾਂ, ਆਪ ਤੁਰ ਕੇ ਰਾਜੀ ਨਹੀਂ, ਆਪ ਮੰਨ ਕੇ ਰਾਜੀ ਨਹੀਂ, ਹੈ ਨਾ। ਤੇ ਉਹੀ ਗੱਲ ਹੈ ਕਿ ਝੂਠਾ ਮੋਹ ਲਪਟਾਇਆ, ਕਾਰਨ ਇਹੀ ਹੈ ਕਿ ਅਸੀਂ ਇਸ ਦੁਨੀਆ ਨੂੰ ਸੱਚ ਕਰਕੇ ਇਸ ਦੇ ਮੋਹ ਵਿੱਚ ਪੈ ਗਏ, ਤਾਂ ਕਰਕੇ ਕੀ ਹੋਇਆ ਜੀ, ਹੋ ਹੋ ਕਰਤ ਬਿਹੰਦ, ਤੇ ਬਸ ਉਹ ਹਉਮੈ ਵਿੱਚ ਹੀ ਜਿਹੜਾ ਹੈ ਜੀਵਨ ਬਤੀਤ ਕਰੀ ਜਾ ਰਹੇ ਹਾਂ। ਫਿਰ ਅੱਗੇ ਬੜੇ ਪਿਆਰ ਨਾਲ ਕਿਹਾ ਜੀ, ਕਿਰਪਾ ਕਰੇ ਜਿਸ ਆਪਣੀ ਧੁਰ ਪੂਰਾ ਕਰਮ ਕਰੇ, ਕਿਉਂਕਿ ਗੁਰੂ ਤਾਂ ਹਮੇਸ਼ਾ ਦਿਆਲ ਹੈ, ਉਹ ਹਮੇਸ਼ਾ ਕਿਰਪਾ ਕਰਦਾ ਹੈ ਨਾ। ਤੇ ਫਿਰ ਦੁਬਾਰਾ ਇੱਥੇ ਦੇਖੋ, ਕਿਉਂਕਿ ਉਹੀ ਗੱਲ ਹੈ, ਮਾਂ ਦੇ ਲਈ ਸਾਰੇ ਬੱਚੇ ਇੱਕੋ ਜਿਹੇ ਹੁੰਦੇ, ਉਹ ਚਾਹੁੰਦੀ ਸਾਰੇ ਹੀ ਚੰਗੇ ਨਿਕਲਣ। ਤੇ ਫਿਰ ਉਹਨਾਂ ਨੇ ਬੜੇ ਪਿਆਰ ਨਾਲ ਕਿਹਾ ਕਿ ਕਿਰਪਾ ਕਰੇ ਜਿਸ ਆਪਣੀ। ਹੁਣ ਇੱਥੇ ਸ਼ਬਦ ਦਾ ਥੋੜ੍ਹਾ ਧਿਆਨ ਰੱਖਣਾ, ਕਿਰਪਾ, ਅਸੀਂ ਇਹਦਾ ਉਚਾਰਨ ਕਰਨਾ ਹੈ ਕਿਰਪਾ। ਜ਼ਿਆਦਾਤਰ ਆਪਾਂ ਫਲੋ ਵਿੱਚ ਪੜ੍ਹ ਜਾਂਦੇ ਹਾਂ ਕਿਰਪਾ, ਕਿਉਂਕਿ ਕੱਕੇ ਦੇ ਪੈਰ ਵਿੱਚ ਰਾਰਾ ਹੈ, ਤੇ ਕਿਰਪਾ ਇਸ ਨੂੰ ਪੜ੍ਹਨਾ ਹੈ ਜੀ। ਕਿਰਪਾ ਕਰੇ ਜਿਸ ਆਪਣੀ ਧੁਰ ਪੂਰਾ ਕਰਮ ਕਰੇ। ਜਦੋਂ ਉਹ ਅਕਾਲ ਪੁਰਖ, ਉਹ ਪਰਮਾਤਮਾ ਜਿਹਦਾ ਜੋ ਸਰਬ ਕਲਾ ਸਮਰੱਥ ਹੈ, ਜਦ ਆਪਣੀ ਕਿਰਪਾ ਕਰਦਾ ਹੈ ਤੇ ਫਿਰ ਕੀ ਹੁੰਦਾ ਜੀ? ਧੁਰ ਪੂਰਾ ਕਰਮ ਕਰੇ। ਫਿਰ ਧੁਰੋਂ ਹੀ, ਭਾਵ ਜਿੱਥੋਂ ਦੀ ਅਸੀਂ ਆਏ ਆ ਨਾ, ਜਿਸ ਨੇ ਸਾਨੂੰ ਭੇਜਿਆ, ਉਹ ਆਪ, ਉਹ ਮਾਲਕ ਜਿਹੜਾ ਹੈ ਆਪ ਹੀ ਕਰਮ ਕਰੇ, ਭਾਵ ਬਖਸ਼ੀਸ਼ ਜਿਹੜਾ ਹੈ ਉਹ ਕਰਦਾ, ਸਾਡੇ ਸਿਰ ਤੇ ਮਿਹਰ ਭਰੇ ਹੱਥ ਰੱਖਦਾ ਹੈ। ਜਨ ਨਾਨਕ ਸੇ ਜਨ ਉਬਰੇ ਜੋ ਸਤਿਗੁਰ ਸ਼ਰਨ ਪਰੇ। ਪਰ ਨਾਲ ਦੇ ਨਾਲ ਹੀ ਅੱਗੇ ਗੱਲ ਖੋਲੀ ਕਿ ਹੇ ਨਾਨਕ, ਹੇ ਪਰਮਾਤਮਾ, ਹੇ ਅਕਾਲ ਪੁਰਖ, ਜਨ ਨਾਨਕ ਸੇ ਜਨ ਉਬਰੇ, ਸਿਰਫ ਤੇ ਸਿਰਫ ਉਬਰਦੇ ਉਹੀ ਜਨ ਹਨ, ਉਹੀ ਲੋਕ ਜਿਹੜੇ ਹਨ ਉਬਰਦੇ ਹਨ। ਭਾਵ ਇਸ ਕਹਿ ਲਓ ਕਿ ਮੋਹ, ਇਸ ਜਿਹੜੇ ਝੂਠੇ ਕੀਚੜ ਵਿੱਚ ਜਿਹੜੇ ਫਸੇ ਹੋਏ ਹਨ, ਇਸ ਮੋਹ ਮਾਇਆ 'ਚ ਲਪਟੇ ਹੋਏ ਹਨ, ਉਹੀ ਜਨ ਉਬਰ ਸਕਦੇ ਹਨ, ਉਹੀ ਲੋਕ ਉਬਰ ਸਕਦੇ ਹਨ ਜੋ ਸਤਿਗੁਰ ਸ਼ਰਨ ਪਰੇ, ਜੋ ਆਪਣੇ ਸਤਿਗੁਰ ਦੀ ਸ਼ਰਨ ਵਿੱਚ ਜਾ ਕੇ ਪੈ ਜਾਣ, ਜਿਨ੍ਹਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਸ਼ਰਨ ਮਿਲ ਗਈ ਗੁਰੂ ਦੀ, ਉਹ ਜਿਹੜੇ ਹਨ ਪਿਆਰ ਵਾਲੇ ਕਹਿ ਸਕਦੇ ਹਾਂ ਕਿ ਬਣ ਜਾਂਦੇ ਹਨ, ਉਹ ਗੁਰਮੁਖ ਬਣ ਜਾਂਦੇ ਹਨ, ਹੈ ਨਾ। ਇਹ ਗੁਰੂ ਦਾ ਸ਼ਬਦ ਜਿਹੜਾ ਹੈ ਇਹ ਇਸ ਅਜਿਹੀ ਤਾਕਤ ਰੱਖਦਾ ਹੈ, ਅਜਿਹੀ ਸਮਰੱਥਾ ਰੱਖਦਾ ਹੈ, ਜੋ ਜਿਹੜਾ ਹੈ ਸਾਡੇ ਜਿਹੜੇ ਮਨ ਹੈ, ਜੋ ਸਾਡੀ ਮਾਨਸਿਕ ਅਵਸਥਾ ਹੈ, ਇਸ ਨੂੰ ਬਦਲ ਸਕਦਾ ਹੈ, ਕਿਉਂਕਿ ਇਹ ਸਮਰੱਥ ਹੈ, ਹੈ ਨਾ। ਕਿਸੇ ਬੰਦੇ ਵਿੱਚ ਉਹ ਪਾਵਰ ਨਹੀਂ, ਉਹ ਤਾਕਤ ਨਹੀਂ ਜੋ ਸਾਡੇ ਗੁਰੂ ਵਿੱਚ ਹੈ। ਤੇ ਉਹ ਸਾਨੂੰ ਇਹੀ ਸਮਝਾਉਣਾ ਚਾਹੁੰਦੇ ਹਨ ਕਿ ਜਨ ਨਾਨਕ ਸੇ ਜਨ ਉਬਰੇ ਜੋ ਸਤਿਗੁਰ ਸ਼ਰਨ ਪਰੇ। ਜੋ ਸਤਿਗੁਰ ਦੀ ਸ਼ਰਨ ਵਿੱਚ, ਹੁਣ ਉਹੀ ਗੱਲ ਹੈ ਕਿ ਕਹਿਣਾ ਤਾਂ ਸੌਖਾ ਹੈ, ਇੱਦਾਂ ਤੇ ਆਪਾਂ ਰੋਜ਼ ਹੀ ਗੁਰਦੁਆਰਾ ਜਾਂਦੇ ਹਾਂ ਤਾਂ ਆਪਾਂ ਕਹਿ ਦਈਏ ਵੀ ਹਾਂਜੀ ਗੁਰਦੁਆਰਾ ਸਾਹਿਬ ਆਪਾਂ ਗਏ ਹਾਂ ਤੇ ਆਪਾਂ ਗੁਰੂ ਦੀ ਸ਼ਰਨ ਵਿੱਚ ਆ ਗਏ, ਹੈ ਨਾ। ਪਰ ਦੇਖੋ ਉਹੀ ਗੱਲ ਹੋ ਗਈ ਨਾ, ਸੀਸ ਨਿਵਾਏ ਕਿਆ ਥੀਐ ਜੋ ਹਿਰਦੇ ਕੁਸੁੱਧੇ ਜਾਏ। ਮਨ ਕਿਸੇ ਹੋਰ ਪਾਸੇ ਗਿਆ ਹੋਇਆ ਹੈ ਤੇ ਜਿਹੜਾ ਸਰੀਰ ਹੈ ਉਹ ਝੁਕ ਰਿਹਾ ਸਾਹਮਣੇ, ਫਿਰ ਗੱਲ ਨਹੀਂ ਬਣਦੀ। ਗੱਲ ਬਣਦੀ ਹੈ, ਗੱਲ ਸਿਰਫ ਇਹ ਅੰਦਰੋਂ ਝੁਕਣ ਦੀ ਹੈ ਨਾ। ਜਿਸ ਦਿਨ ਆਪਾਂ ਅੰਦਰੋਂ ਝੁਕ ਗਏ ਨਾ, ਜਿਸ ਦਿਨ ਉਸ ਦੀ ਸ਼ਰਨ ਵਿੱਚ ਪੈ ਗਏ, ਮੰਨ ਲਿੱਤਾ ਬਾਬਾ ਜੀ ਅਸੀਂ ਮਨਮੁਖੇ ਹਾਂ, ਅਸੀਂ ਤੇ ਸਿਰਫ ਹਉਮੈ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਦੇ ਹਾਂ, ਸਾਨੂੰ ਤੇ ਮਤਲਬ ਹੀ ਨਹੀਂ ਆਪ ਜੀ ਕਹਿੰਦੇ ਕੀ ਹੋ, ਅਸੀਂ ਤੇ ਤੁਹਾਡੇ ਘਰ ਆ ਕੇ ਵੀ ਆਪਣੀ ਮਨਮਤ ਚਲਾ ਕੇ ਚਲੇ ਜਾਂਦੇ ਹਾਂ, ਅਸੀਂ ਇੰਨੇ ਵੱਡੇ ਮੂਰਖ ਹੀ ਹਾਂ ਬਈ ਤੁਹਾਡੇ ਦਰ ਤੇ ਆ ਕੇ ਵੀ ਆਪਾਂ ਫਿਰ ਮਨਮਤ ਕਰਕੇ ਚਲੇ ਜਾਂਦੇ ਹਾਂ। ਜਿਸ ਦਿਨ ਅੰਦਰੋਂ ਦੀ ਢਹਿ ਢੇਰੀ ਹੋ ਕੇ ਭਾਵਨਾ ਦੇ ਨਾਲ ਜਿਸ ਦਿਨ ਇਹ ਗੱਲ ਨਿਕਲ ਗਈ, ਉਹ ਹੋ ਗਿਆ ਕਿ ਹਾਂ ਵੀ ਮੈਂ ਗੁਰੂ ਦੀ ਸ਼ਰਨ ਵਿੱਚ ਆਇਆ। ਤੇ ਜਿਸ ਦਿਨ ਆ ਗਿਆ ਤੇ ਫਿਰ ਉਸ ਦਿਨ ਉਹਨੇ ਉਬਾਰ ਲੈਣਾ। ਉਹ ਤੇ ਆਪਣਾ ਕਹਿ ਲਓ ਕਿ ਸਾਨੂੰ ਆਪਣਾ ਹੱਥ ਦੇ ਕੇ ਇਸ ਚਿੱਕੜ ਵਿੱਚੋਂ ਸਾਨੂੰ ਉਹਨੇ ਕੱਢ ਲੈਣਾ। ਬੜੇ ਪਿਆਰ ਦੇ ਨਾਲ ਅਸੀਂ ਵਿਚਾਰ ਕੀਤੀ ਤੇ ਇੱਥੇ ਜਿਹੜੀ ਗੱਲ ਮਨਮੁਖ ਦੀ ਆਈ ਹੈ, ਗੁਰੂ ਸਾਹਿਬ ਨੇ ਦੱਸਿਆ ਸਾਨੂੰ ਕਿਸ ਤਰੀਕੇ ਨਾਲ ਅਜਿਹੇ ਵੀ ਲੋਕ ਹੁੰਦੇ ਹਨ। ਇਹ ਜ਼ਰੂਰੀ ਨਹੀਂ ਕਿ ਆਪਾਂ ਦੂਜਿਆਂ ਨੂੰ ਹੀ ਸਮਝ ਰਹੇ ਹਾਂ, ਅਸੀਂ ਆਪਣੇ ਵੱਲ ਵੀ ਝਾਤ ਮਾਰ ਕੇ ਦੇਖਣੀ ਹੈ ਕਿ ਕਿਤੇ ਅਸੀਂ ਵੀ ਇੱਦਾਂ ਦੇ ਤੇ ਨਹੀਂ ਆ, ਸਾਡਾ ਵੀ ਅਜਿਹਾ ਸੁਭਾਅ ਤੇ ਨਹੀਂ ਹੈ, ਕਿਉਂਕਿ ਇੱਥੇ ਸਿਰਫ ਇੱਕ ਡੈਫੀਨੇਸ਼ਨ ਦਿੱਤੀ ਗਈ ਹੈ ਕਿ ਇਹ ਜਿਹੜਾ ਕੰਮ ਅਜਿਹੇ ਕਰਦੇ ਹਨ ਉਹ ਮਨਮੁਖ ਆ, ਹੈ ਨਾ। ਤੇ ਅਗਰ ਅਸੀਂ ਵੀ ਇੱਦਾਂ ਦੇ ਹਾਂ, ਅਸੀਂ ਵੀ ਕਿਸੇ ਬਸ ਆਪਣੇ ਮਤਲਬ ਨਾਲ ਕਿਸੇ ਨਾਲ ਦੋਸਤੀ ਰੱਖ ਰਹੇ ਹਾਂ, ਤੇ ਅਸੀਂ ਵੀ ਮਨਮੁੱਖਾਂ ਦੀ ਗਿਣਤੀ ਵਿੱਚ ਹੀ ਆਵਾਂਗੇ। ਤੇ ਇਸ ਲਈ ਗੁਰੂ ਸਾਹਿਬ ਦੇ ਅੱਗੇ ਸੱਚਾਈ ਦੇ ਨਾਲ, ਇਮਾਨਦਾਰੀ ਦੇ ਨਾਲ, ਭਾਵਨਾ ਦੇ ਨਾਲ ਸਾਨੂੰ ਇਹ ਕਬੂਲਣਾ ਹੈ ਕਿ ਵਾਹਿਗੁਰੂ ਜੀ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ ਤੇ ਤੁਸੀਂ ਬਖਸ਼ਣਹਾਰ ਹੋ, ਸਾਨੂੰ ਬਖਸ਼ ਦਿਓ ਤੇ ਸਾਡੇ ਵਰਗੇ ਮਨਮੁੱਖਾਂ ਨੂੰ ਤੁਸੀਂ ਗੁਰਮੁਖ ਬਣਾ ਦਿਓ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।